ਸੋਸ਼ਲ ਮੀਡੀਆ ਤੇ ਸਿਰਫ ਗੱਲ ਹੁੰਦੀ ਆ, ਹਰ ਇੱਕ ਬੰਦਾ ਸੋਸ਼ਲ ਮੀਡੀਆ ਤੇ ਫੋਨ ਲੈ ਕੇ ਇਹ ਚੀਜ਼ ਨੂੰ ਸਰਚ ਵੀ ਕਰਦਾ ਆ, ਦੇਖਦਾ ਵੀ ਆ। ਇਹ ਪੇਸ਼ੈਂਟਸ ਉਹ ਪੇਸ਼ੈਂਟਸ ਆ, ਇਹਦੇ ਵਿੱਚੋਂ 90% ਤੁਸੀਂ ਦੇਖੋ ਆਨਲਾਈਨ ਕੋਈ 1000, 1200, 1500 ਰੁਪਏ ਦੀ ਮੈਡੀਸਨ ਮੰਗਵਾ ਕੇ ਖਾਂਦਾ ਆ। ਇਹਦਾ ਕੀ ਕਾਰਨ ਹੋ ਸਕਦਾ? ਸ਼ੂਗਰ ਪ੍ਰੋਬਲਮ ਹੋ ਸਕਦੀ ਆ, ਬੀਪੀ ਪ੍ਰੋਬਲਮ ਹੋ ਸਕਦੀ ਆ, ਨਸ਼ੇ ਦੇ ਵੱਧ ਸੇਵਨ ਕਰਕੇ ਪ੍ਰੋਬਲਮ ਹੋ ਸਕਦੀ ਆ। ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਗੱਲ ਦੱਸਣਾ ਚਾਹੁੰਦੇ ਆ ਕਿ ਤੁਸੀਂ ਮੈਡੀਸਨ ਖਾਓ, ਬਟ ਇੱਕ ਪੜ੍ਹੇ ਲਿਖੇ ਡਾਕਟਰ ਦੀ ਸਲਾਹ ਦੇ ਨਾਲ ਖਾਓ, ਤਾਂ ਕਿ ਤੁਸੀਂ ਆਪਣਾ ਟ੍ਰੀਟਮੈਂਟ ਕਰਵਾ ਸਕੋ, ਤੁਸੀਂ ਆਪਣੀ ਬਿਮਾਰੀ ਤੋਂ ਬਚ ਸਕੋ।
Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅੱਜ ਦੀ ਇਹ ਵੀਡੀਓ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਅੱਜ ਦੇ ਇਸ ਵੀਡੀਓ ਦੇ ਵਿੱਚ ਸਾਨੂੰ ਸਮਾਂ ਦੇਣ ਦੇ ਲਈ ਯਾਨੀ ਕਿ ਖੁਦ ਜੁੜੇ ਨੇ ਡਾਕਟਰ ਲਲਿਤ ਵਰਮਾ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕੁਝ ਗੰਭੀਰ ਸਮੱਸਿਆਵਾਂ ਤੇ, ਸਰੀਰਕ ਸਮੱਸਿਆਵਾਂ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਕਾਫੀ ਵਧਦੀਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਲਈ ਜ਼ਰੂਰਤ ਵੀ ਹੈ ਗੱਲਬਾਤ ਕਰਨ ਦੇ ਲਈ, ਕਿਉਂਕਿ ਲੋਕ ਹੈ ਜੋ ਇਸ ਚੀਜ਼ ਨੂੰ ਨਹੀਂ ਸਮਝ ਪਾਉਂਦੇ ਕਿ ਬਿਨਾਂ ਡਾਇਗਨੋਸ ਤੋਂ, ਯਾਨੀ ਕਿ ਬਿਨਾਂ ਇੱਕ ਵਾਰ ਡਾਕਟਰ ਦੀ ਸਲਾਹ ਤੋਂ ਦਵਾਈਆਂ ਘਰ ਬੈਠ ਕੇ ਨਹੀਂ ਖਾਧੀਆਂ ਜਾ ਸਕਦੀਆਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਔਰ ਧੰਨਵਾਦ ਸਮਾਂ ਦੇਣ ਦੇ ਲਈ।
ਨਮਸਕਾਰ ਜੀ।
ਸੋ ਇੱਕ ਕਾਫੀ ਗੰਭੀਰ ਸਮੱਸਿਆ ਪੈਦਾ ਹੋ ਰਹੀ ਹੈ ਕਿ ਅੱਜ ਕੱਲ੍ਹ ਦਾ ਆਨਲਾਈਨ ਸ਼ਾਪਿੰਗ ਔਰ ਆਨਲਾਈਨ ਸਿਸਟਮ, ਜਿਸ ਦੀ ਵਜ੍ਹਾ ਦੇ ਨਾਲ ਲੋਕ ਆਪਣੇ ਡਾਕਟਰ ਲੋਕ ਆਪ ਬਣ ਜਾਂਦੇ ਨੇ ਔਰ ਨੁਕਸਾਨ ਕਰਾ ਬੈਠਦੇ ਨੇ। ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਨੂੰ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਡਾਕਟਰ ਲਲਿਤ ਵਰਮਾ, BMS Punjab ਆਯੁਰਵੇਦਾਚਾਰਿਆ, ਜਿਹੜਾ ਕਿ ਲੁਧਿਆਣੇ ਅਤੇ ਫਗਵਾੜੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ। ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਕਿ ਬਹੁਤ ਜ਼ਿਆਦਾ ਗੰਭੀਰ ਵਿਸ਼ਾ ਆ ਕਿ ਕੋਈ ਗੱਲ ਨਹੀਂ ਕਰ ਰਿਹਾ ਇਸ ਟੌਪਿਕ ਦੇ ਉੱਤੇ। ਸੋਸ਼ਲ ਮੀਡੀਆ ਤੇ ਸਿਰਫ ਗੱਲ ਹੁੰਦੀ ਆ, ਹਰ ਇੱਕ ਬੰਦਾ ਸੋਸ਼ਲ ਮੀਡੀਆ ਤੇ ਫੋਨ ਲੈ ਕੇ ਇਹ ਚੀਜ਼ ਨੂੰ ਸਰਚ ਵੀ ਕਰਦਾ ਆ, ਦੇਖਦਾ ਵੀ ਆ, ਬਟ ਡਾਇਗਨੋਸ ਕਰਵਾਉਣ ਤੋਂ ਡਰਦਾ ਆ, ਡਾਕਟਰ ਨੂੰ ਮਿਲਣ ਤੋਂ ਡਰਦਾ ਆ, ਟ੍ਰੀਟਮੈਂਟ ਕਰਵਾਉਣ ਤੋਂ ਡਰਦਾ ਆ। ਉਹਦਾ ਰੀਜ਼ਨ ਕੀ ਆ ਕਿ ਅੱਜਕੱਲ ਤੁਸੀਂ ਦੇਖੋ ਯੂਥ ਦੇ ਵਿੱਚ ਸੈਕਸ ਐਜੂਕੇਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਨੌਲੇਜ ਚੱਲ ਰਹੀ ਹੈ ਕਿ ਹਰ ਬੰਦਾ ਸੈਕਸ ਐਜੂਕੇਸ਼ਨ ਦੀ ਨੌਲੇਜ ਲੈਣਾ ਚਾਹੁੰਦਾ ਆ, ਬਟ ਉਹਨਾਂ ਨੂੰ ਸਹੀ ਰਸਤੇ ਨਹੀਂ ਕਿਸੇ ਨੂੰ ਪਾਇਆ ਜਾ ਰਿਹਾ। ਹਰ ਇੱਕ ਬੰਦਾ ਜਿਹਨੂੰ ਵੀ ਕੋਈ ਮੈਰਿਜ ਲਾਈਫ ਦੇ ਵਿੱਚ ਕੋਈ ਸੈਕਸੁਅਲ ਪ੍ਰੋਬਲਮ ਆਉਂਦੀ ਆ, ਕੋਈ ਟਾਈਮਿੰਗ ਦਾ ਇਸ਼ੂ ਆਉਂਦਾ ਆ, ਜਾਂ ਫਿਰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆਉਂਦੀ ਪਈ ਆ, ਪ੍ਰੀਮੈਚੁਰ ਇਜੈਕੂਲੇਸ਼ਨ ਦੀ ਪ੍ਰੋਬਲਮ ਆਉਂਦੀ ਪਈ ਆ, ਓਲੀਗੋਸਪਰਮੀਆ ਜਿਹਦੇ ਘੱਟ ਸ਼ੁਕਰਾਣੂ ਆ, ਜਿਹਦੇ ਕਰਕੇ ਬੱਚਾ ਪੈਦਾ ਕਰਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ, ਇਹ ਪੇਸ਼ੈਂਟਸ ਉਹ ਪੇਸ਼ੈਂਟਸ ਆ, ਇਹਦੇ ਵਿੱਚੋਂ 90% ਤੁਸੀਂ ਦੇਖੋ ਆਨਲਾਈਨ ਕੋਈ 1000, 1200, 1500 ਰੁਪਏ ਦੀ ਮੈਡੀਸਨ ਮੰਗਵਾ ਕੇ ਖਾਂਦਾ ਆ, ਹੋਰ ਉਹ ਸੋਚਦਾ ਕਿ ਮੈਂ ਦਿਨਾਂ ਦੇ ਵਿੱਚ ਹੀ ਠੀਕ ਹੋ ਜਾਵਾਂ, ਪਰ ਇਦਾਂ ਕੋਈ ਪੇਸ਼ੈਂਟ ਨਹੀਂ ਹੁੰਦਾ, ਇਦਾਂ ਕੋਈ ਪੇਸ਼ੈਂਟ ਨਹੀਂ ਠੀਕ ਹੁੰਦਾ। ਪਹਿਲਾਂ ਪੇਸ਼ੈਂਟ ਨੂੰ ਚਾਹੀਦਾ, ਕਿਸੇ ਨੂੰ ਸੈਕਸੁਅਲ ਪ੍ਰੋਬਲਮ ਆਂਦੀ ਪਈ ਆ, ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆਂਦੀ ਆ, ਇਹ ਇਰੈਕਟਾਈਲ ਡਿਸਫੰਕਸ਼ਨ ਤਿੰਨ ਤਰ੍ਹਾਂ ਦੀ ਪ੍ਰੋਬਲਮ ਲੈ ਕੇ ਆਂਦਾ ਪਿਆ। ਪਹਿਲਾ ਕੀ ਆਂਦਾ ਪਿਆ ਕਿ ਤੁਹਾਡੀ ਲਿਬਿਡੋ ਘਟ ਗਈ ਆ, ਡਿਜ਼ਾਇਰ ਘਟ ਗਈ ਆ, ਤੁਹਾਡੀ ਐਕਸਾਈਟਮੈਂਟ ਲੈਵਲ ਘਟ ਗਿਆ, ਤੁਹਾਨੂੰ ਫੀਲ ਨਹੀਂ ਹੋ ਰਿਹਾ ਕਿ ਤੁਹਾਨੂੰ ਕੋਈ ਸੈਕਸੁਅਲ ਅਰਾਊਜ਼ਲ ਨਹੀਂ ਆ ਰਹੀ ਤੁਹਾਨੂੰ। ਸੈਕੰਡ ਥਿੰਗ ਕੀ ਆ ਕਿ ਤੁਹਾਡੇ ਲਿੰਗ ਦੇ ਵਿੱਚ ਤਣਾਅ ਨਹੀਂ ਆ ਰਿਹਾ।
ਪੀਨਿਸ ਦੇ ਵਿੱਚ ਬਲੱਡ ਫਲੋ ਨਹੀਂ ਚੱਲ ਰਿਹਾ। ਇਹਦਾ ਕੀ ਕਾਰਨ ਹੋ ਸਕਦਾ? ਸ਼ੂਗਰ ਪ੍ਰੋਬਲਮ ਹੋ ਸਕਦੀ ਆ, ਬੀਪੀ ਪ੍ਰੋਬਲਮ ਹੋ ਸਕਦੀ ਆ, ਨਸ਼ੇ ਦੇ ਵੱਧ ਸੇਵਨ ਕਰਕੇ ਪ੍ਰੋਬਲਮ ਹੋ ਸਕਦੀ ਆ, ਸਾਡੀ ਗਲਤ ਖਾਣ ਪੀਣ ਡਾਈਟ ਦੀ ਕਰਕੇ ਪ੍ਰੋਬਲਮ ਆ ਸਕਦੀ ਆ। ਹੁਣ ਥਰਡ ਪ੍ਰੋਬਲਮ ਕੀ ਆ ਰਹੀ ਆ, ਜਿਹਦੇ ਚ ਕੀ ਆ ਕਿ ਤੁਹਾਨੂੰ ਤਣਾਅ ਵੀ ਆ ਰਿਹਾ ਹੈ, ਡਿਜ਼ਾਇਰ ਵੀ ਆ, ਬਟ ਬਹੁਤ ਜ਼ਿਆਦਾ ਟਾਈਮਿੰਗ ਦੀ ਪ੍ਰੋਬਲਮ ਆ। ਤੇ ਇਹ ਤਿੰਨ ਪ੍ਰੋਬਲਮਸ ਲੈ ਕੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ। ਬਟ ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਗੱਲ ਦੱਸਣਾ ਚਾਹੁੰਦੇ ਆ ਕਿ ਤੁਸੀਂ ਮੈਡੀਸਨ ਖਾਓ, ਬਟ ਇੱਕ ਪੜ੍ਹੇ ਲਿਖੇ ਡਾਕਟਰ ਦੀ ਸਲਾਹ ਦੇ ਨਾਲ ਖਾਓ, ਤਾਂ ਕਿ ਤੁਸੀਂ ਆਪਣਾ ਟ੍ਰੀਟਮੈਂਟ ਕਰਵਾ ਸਕੋ, ਤੁਸੀਂ ਆਪਣੀ ਬਿਮਾਰੀ ਤੋਂ ਬਚ ਸਕੋ, ਤਾਂ ਕਿ ਉਹ ਬਹੁਤ ਜ਼ਿਆਦਾ ਅੱਗੇ ਭਿਆਨਕ ਨਾ ਹੋ ਜਾਵੇ।
ਬਿਲਕੁਲ। ਸੋ ਇੱਕ ਸਵਾਲ ਇਹ ਜ਼ਰੂਰ ਪੁੱਛਣਾ ਚਾਹੁੰਦੇ ਆ ਕਿ ਆਪਣੇ ਡਾਕਟਰ ਤਾਂ ਲੋਕ ਆਪ ਬਣ ਜਾਂਦੇ ਨੇ, ਪਰ ਕੀ ਇੱਕ ਹੀ ਦਵਾਈ ਹਰ ਕਿਸੇ ਦੇ ਲਈ ਹੋ ਸਕਦੀ ਹੈ? ਕਿਉਂਕਿ ਆਨਲਾਈਨ ਜੋ ਇੱਕ ਦਵਾਈ ਹੁੰਦੀ ਹੈ, ਅਕਸਰ ਉਹੀ ਲੋਕ ਭੇਡ ਚਾਲ ਬਣ ਜਾਂਦੀ ਹੈ, ਉਸੇ ਦਵਾਈ ਦੇ ਵੱਲ ਹੋ ਜਾਂਦੇ ਨੇ। ਸੋ ਕੀ ਇੱਕ ਦਵਾਈ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਸੂਟ ਕਰ ਸਕਦੀ ਹੈ?
ਭਾਜੀ, ਹਰ ਬੰਦੇ ਦਾ ਬਾਡੀ ਸਟਰਕਚਰ ਅਲੱਗ ਆ। ਹਰ ਬੰਦਾ, ਕਿਸੇ ਨੂੰ ਦੋ ਰੋਟੀਆਂ ਪਚਦੀਆਂ, ਕਿਸੇ ਨੂੰ ਇੱਕ ਰੋਟੀ ਵੀ ਨਹੀਂ ਪਚਦੀ, ਕੋਈ ਪੰਜ ਰੋਟੀਆਂ ਖਾ ਕੇ ਵੀ ਪ੍ਰੋਪਰ ਹਜਮ ਕਰ ਲੈਂਦਾ ਆ, ਕਿਸੇ ਨੂੰ ਦੋ ਰੋਟੀਆਂ ਵੀ ਹਜਮ ਕਰਨ ਲਈ ਗੈਸ ਦੀ ਗੋਲੀ ਖਾਣੀ ਪੈਂਦੀ ਸਵੇਰੇ। ਇਸ ਲਈ ਇੱਕ ਮੈਡੀਸਨ ਹਰ ਪੇਸ਼ੈਂਟ ਨੂੰ ਨਹੀਂ ਦੇ ਸਕਦੇ। ਕਿਸੇ ਨੂੰ ਬੀਪੀ ਦੀ ਪ੍ਰੋਬਲਮ ਆ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਆ, ਕਿਸੇ ਨੂੰ ਕਬਜ਼ ਰਹਿੰਦੀ ਆ, ਕਿਸੇ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਆ। ਇਹ ਸਾਰੀਆਂ ਬਿਮਾਰੀਆਂ ਨੂੰ ਦੇਖ ਕੇ ਮੈਂ ਆਪਣੇ ਜਿੰਨੇ ਮੇਰੇ ਪੇਜਿਸ ਤੇ ਮੇਰੀਆਂ ਐਡਵਰਟਾਈਜ਼ਮੈਂਟਸ ਅੱਜਕੱਲ ਜਾਂ ਜਿੰਨੇ ਮੇਰੀ ਇੰਟਰਵਿਊਜ਼ ਦੇਖੀਆਂ ਹੋਣਗੀਆਂ, ਮੈਂ ਇੱਕ ਗੱਲ ਦੱਸੀ ਹੋਊਗੀ ਕਿ ਬਿਨਾਂ ਟੈਸਟ ਤੋਂ ਕੋਈ ਵੀ ਮੈਡੀਸਨ ਨਾ ਖਾਓ। ਤੁਹਾਨੂੰ ਕੋਈ ਸੈਕਸੁਅਲ ਪ੍ਰੋਬਲਮ ਆਉਂਦੀ ਪਈ ਆ, ਜਿੱਦਾਂ ਤੁਸੀਂ ਆਪਣੇ ਪੇਟ ਦੀਆਂ ਬਿਮਾਰੀਆਂ ਦਾ ਇਲਾਜ ਕਰਾਉਂਦੇ ਹੋ, ਆਪਣੇ ਦਿਲ ਦੀਆਂ ਬਿਮਾਰੀਆਂ ਦਾ ਇਲਾਜ ਕਰਾਉਂਦੇ ਹੋ, ਕੋਈ ਦਿਮਾਗੀ ਪ੍ਰੋਬਲਮ ਆ ਜਾਂਦੀ, ਉਹਦੇ ਬਿਮਾਰੀਆਂ ਦਾ ਇਲਾਜ ਕਰਵਾਉਂਦੇ ਹੋ, ਉਹਦੇ ਲਈ ਹਰ ਪੇਸ਼ੈਂਟ ਕੋਈ ਟੈਸਟ ਤਾਂ ਕਰਵਾਉਂਦਾ ਹੀ ਹੈ ਨਾ। ਤੁਹਾਡੇ ਕੋਲ ਇੱਕ ਪੇਪਰ ਤਾਂ ਹੁੰਦਾ ਹੀ ਆ ਕਿ ਮੇਰੀ ਆਹ ਪ੍ਰੋਬਲਮ ਆ। ਤੇ ਇਹ ਵੀ ਮੈਡੀਕਲ ਸਾਇੰਸ ਇੰਨੀ ਜ਼ਿਆਦਾ ਤਰੱਕੀ ਕਰ ਗਈ ਆ, ਤੇ ਉਹਦੇ ਵਿੱਚ ਸਾਡੇ ਕੋਲ ਕੀ ਆ, ਆਪਾਂ ਮੈਡੀਸਨ ਦੇਣ ਤੋਂ ਪਹਿਲਾਂ ਟੈਸਟ ਕਰਵਾ ਲਈਏ। ਜੇ 1000, 1500, 2000 ਰੁਪਏ ਲਗਾ ਕੇ ਤੁਹਾਨੂੰ ਤੁਹਾਡੀ ਬਿਮਾਰੀ ਦਾ ਪਤਾ ਲੱਗਦਾ ਪਿਆ, ਉਸ ਤੋਂ ਬਾਅਦ ਤੁਸੀਂ ਮੈਡੀਸਨ ਖਾਓ ਜਿਹੜੀ ਖਾਣੀ ਆ। ਤੇ ਜਿਹੜੇ ਮੈਂ ਟੈਸਟ ਦੱਸਦਾ ਪਿਆ, ਉਹ ਚ ਕੀ ਨਾਰਮਲ ਟੈਸਟ ਆ। ਇੱਕ ਤੁਸੀਂ ਸ਼ੂਗਰ ਦਾ ਟੈਸਟ ਕਰਾਓ, HbA1c test, ਇੱਕ ਤੁਸੀਂ ਖੂਨ ਗਾੜ੍ਹੇ ਦਾ ਟੈਸਟ ਕਰਾਓ, ਲਿਪਿਡ ਪ੍ਰੋਫਾਈਲ ਦਾ ਟੈਸਟ, ਉਸ ਤੋਂ ਬਾਅਦ ਇੱਕ ਤੁਸੀਂ ਵਿਟਾਮਿਨ ਡੀ ਦਾ ਟੈਸਟ ਕਰਾਓ, ਉਸ ਤੋਂ ਬਾਅਦ ਤੁਸੀਂ ਇੱਕ ਟੈਸਟ ਕਰਾਓ ਸੀਰਮ ਟੈਸਟੋਸਟੇਰੋਨ ਦਾ, ਉਸ ਤੋਂ ਬਾਅਦ ਇੱਕ ਟੈਸਟ ਕਰਾਓ ਸੀਰਮ ਪ੍ਰੋਲੈਕਟਿਨ ਦਾ। ਤੁਸੀਂ ਇਹ ਪੰਜ ਟੈਸਟ ਕਰਵਾ ਕੇ ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਦੱਸ ਦੂੰਗਾ ਤੁਹਾਡੀ ਸੈਕਸੁਅਲ ਪ੍ਰੋਬਲਮ ਤੁਹਾਨੂੰ ਕਿਉਂ ਪੈਂਦੀ ਪਈ ਆ ਤੇ ਕਿਹੜੀ ਮੈਡੀਸਨ ਤੁਹਾਨੂੰ ਸੂਟ ਕਰੇਗੀ। ਹੋਰ 10, 15, 20 ਦਿਨ, ਹੋ ਸਕਦਾ 1 ਮਹੀਨਾ, 1.5 ਮਹੀਨਾ, 2 ਮਹੀਨੇ ਦੇ ਵਿੱਚ ਵੀ ਤੁਹਾਡੀ ਪ੍ਰੋਬਲਮ ਸਹੀ ਹੋ ਜਾਵੇ। ਬਟ ਮੈਡੀਸਨ ਰੈਗੂਲਰ ਕਰੋ, ਠੀਕ ਆ, ਥੋੜੀ ਦੇਰ ਵੇਟ ਕਰੋ, ਮੈਡੀਸਨ ਅੰਦਰ ਜਾਣ ਦਿਓ, ਰਿਜ਼ਲਟ ਆਉਣ ਦਿਓ, ਫਿਰ ਦੇਖੋ ਤੁਹਾਨੂੰ ਕਿੰਨੀ ਜਲਦੀ ਤੁਹਾਡੀ ਬਿਮਾਰੀ ਸਹੀ ਹੁੰਦੀ ਪਈ ਆ।
ਬਿਲਕੁਲ। ਸੋ ਇਸ ਦੇ ਵਿੱਚ ਇੱਕ ਗੱਲ ਇਹ ਵੀ ਜ਼ਰੂਰ ਪੁੱਛਣਾ ਚਾਹਾਂਗੇ ਕਿ ਜਿਸ ਤਰ੍ਹਾਂ ਜੋ ਸੈਕਸੁਅਲ ਪ੍ਰੋਬਲਮਸ ਲਾਈਫ ਦੇ ਵਿੱਚ ਜਦੋਂ ਆਉਂਦੀਆਂ ਨੇ, ਸੋ ਇਸ ਦੇ ਨਾਲ ਨਾਲ ਤਣਾਅ ਵੀ ਵੱਧ ਜਾਂਦਾ ਹੈ, ਕਿਉਂਕਿ ਅਕਸਰ ਲੋਕ ਗੱਲ ਖੁੱਲ੍ਹ ਕੇ ਕੁਝ ਲੋਕ ਨਹੀਂ ਕਰ ਪਾਉਂਦੇ ਜਾਂ ਫਿਰ ਸਹੀ ਗਾਈਡਲਾਈਨ ਨਹੀਂ ਮਿਲ ਪਾਉਂਦੀ। ਸੋ ਉਸ ਤਣਾਅ ਦੇ ਨਾਲ ਕੀ ਇਹ ਪ੍ਰੋਬਲਮ ਵੱਧਦੀ ਜਾਂਦੀ ਹੈ?
ਬਿਲਕੁਲ ਸਰ, ਬਹੁਤ ਅੱਛੀ ਗੱਲ ਪੁੱਛੀ ਸਰ। ਕਦੀ ਵੀ ਅਸੀਂ ਆਪਣੇ ਪਾਰਟਨਰ ਰਿਲੇਸ਼ਨ ਬਣਾਉਂਦੇ ਆ ਨਾ, ਜਦੋਂ ਸਾਡੀ ਟਾਈਮਿੰਗ ਦੀ ਪ੍ਰੋਬਲਮ ਆ ਜਾਂਦੀ ਆ ਤੇ ਪਾਰਟਨਰ ਦੇ ਮੂੰਹ ਚੋਂ ਗੱਲ ਨਿਕਲਦੀ ਆ ਕਿ ਤੁਸੀਂ ਕਈ ਵਾਰੀ ਇਹ ਫਿਲਮ ਸੀਨਸ ਦੇ ਵਿੱਚ ਵੀ ਦੇਖਿਆ ਹੋਊਗਾ ਕਿ ਬਹੁਤ ਉਸ ਟਾਈਮ ਤੇ ਇੱਕ ਜਿਹੜਾ ਜੈਂਟਸ ਹੁੰਦਾ, ਉਹਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ ਜਦੋਂ ਉਹਦਾ ਪਾਰਟਨਰ ਕਹਿੰਦਾ ਕਿ ਤੁਹਾਡੇ ਕੋਲ ਤਾਂ ਕੁਝ ਹੋਣਾ ਹੀ ਨਹੀਂ, ਤੁਸੀਂ ਮੈਨੂੰ ਇਦਾਂ ਕਿਉਂ ਕਰਦੇ ਹੋ, ਤੁਸੀਂ ਮੈਨੂੰ ਤੰਗ ਕਿਉਂ ਕਰਦੇ ਹੋ, ਜੇ ਤੁਸੀਂ ਟਾਈਮਿੰਗ ਨਹੀਂ ਆਪਣੀ ਲਗਾ ਸਕਦੇ, ਤੁਸੀਂ ਸੈਕਸੁਅਲ ਫਿਟ ਨਹੀਂ ਹੈਗੇ, ਤੇ ਉਸ ਟਾਈਮ ਤੇ ਸੋਚੋ ਬੰਦੇ ਦੇ ਸਿਰ ਤੇ ਕੀ ਕੀ ਬੀਤੂਗੀ। ਤੇ ਉਹ ਚੀਜ਼ ਕਰਕੇ ਤੁਹਾਨੂੰ ਟਾਈਮਿੰਗ ਦੀ ਪ੍ਰੋਬਲਮ ਆਂਦੀ ਪਈ ਆ, ਤੁਹਾਨੂੰ ਇਰੈਕਸ਼ਨ ਦੀ ਪ੍ਰੋਬਲਮ ਆਂਦੀ ਪਈ ਆ। ਤੁਸੀਂ ਬਿਨਾਂ ਟੈਸਟ ਕਰਾਏ ਕੋਈ ਮੈਡੀਸਨ ਨਾ ਖਾਓ। ਆਟੋਮੈਟਿਕਲੀ ਜਦੋਂ ਤੁਹਾਡੀ ਸੈਕਸੁਅਲ ਲਾਈਫ 'ਚ ਕੋਈ ਪ੍ਰੋਬਲਮ ਆਊਗੀ, ਤੁਹਾਡੇ ਬਾਡੀ ਦੇ ਜਿਹੜੇ ਹਾਰਮੋਨਸ ਆ ਇੰਬੈਲੈਂਸ ਹੋਊਗੇ, ਤੁਹਾਡੇ ਬੋਡੀ 'ਚ ਡੋਪਾਮਾਈਨ ਰਿਲੀਜ਼ ਨਹੀਂ ਹੋਊਗਾ। ਹਰ ਟਾਈਮ ਤੁਸੀਂ ਇਹੀ ਚੀਜ਼ ਸੋਚੀ ਜਾਓਗੇ ਕਿ ਮੈਂ ਨੈਕਸਟ ਟਾਈਮ ਆਪਣਾ ਰਿਲੇਸ਼ਨ ਬਣਾ ਸਕਦਾ, ਕਿ ਮੈਂ ਨੈਕਸਟ ਟਾਈਮ ਰਿਲੇਸ਼ਨ ਬਣਾ ਸਕਦਾ। ਉਹ ਸੋਚ ਸੋਚ ਕੇ ਤੁਸੀਂ ਕਦੀ ਰਿਲੇਸ਼ਨ ਨਹੀਂ ਬਣਾ ਸਕਦੇ ਜਦ ਤੱਕ ਤੁਸੀਂ ਪੋਜ਼ਿਟਿਵਿਟੀ ਨਹੀਂ ਹੋ ਸਕਦੇ, ਜਦ ਤੱਕ ਤੁਹਾਡੀ ਫੀਲਿੰਗਸ ਪੋਜ਼ਿਟਿਵ ਨਹੀਂ ਹੋਊਗੀਆਂ, ਜਦ ਤੱਕ ਤੁਹਾਡਾ ਐਕਸ਼ਨ ਪੋਜ਼ਿਟਿਵ ਨਹੀਂ ਹੋਊਗਾ, ਜਦ ਤੱਕ ਤੁਹਾਡੇ ਥੋਟਸ ਪੋਜ਼ਿਟਿਵ ਨਹੀਂ ਹੋਊਗੇ। ਤੁਸੀਂ ਕਾਉਂਸਲਿੰਗ ਲਈ ਮੇਰੇ ਕੋਲ ਆ ਸਕਦੇ ਹੋ, ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ। ਕੋਈ ਵੀ ਸੈਕਸੁਅਲ ਪ੍ਰੋਬਲਮ ਆ, ਮੈਂ ਤੁਹਾਨੂੰ ਉਹ ਚੋਂ ਬਾਹਰ ਕੱਢ ਕੇ ਤੁਹਾਡੇ ਇੱਕ ਬਹੁਤ ਵਧੀਆ ਹੈਪੀ ਮੈਰਿਡ ਲਾਈਫ ਵੱਲ ਲੈ ਕੇ ਜਾ ਸਕਦਾ।
ਸੋ ਬਿਲਕੁਲ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗੇ ਕਿ ਇਸ ਚੀਜ਼ ਤੋਂ ਕਿਸ ਤਰ੍ਹਾਂ ਬਚਿਆ ਜਾਵੇ, ਯਾਨੀ ਕਿ ਕਿਹੋ ਜਿਹਾ ਲਾਈਫ ਸਟਾਈਲ ਅਪਣਾਈਏ ਕਿ ਅਜਿਹੀ ਕੋਈ ਦਿੱਕਤ ਨਾ ਦੇਖਣੀ ਪਵੇ, ਜਾਂ ਫਿਰ ਕਿਹੋ ਜਿਹੇ ਲਾਈਫ ਸਟਾਈਲ ਦੇ ਕਾਰਨ ਅਜਿਹੀਆਂ ਦਿੱਕਤਾਂ ਜ਼ਿਆਦਾ ਵੱਧਦੀਆਂ ਨੇ?
ਦੇਖੋ ਸਰ, ਲਾਈਫ ਸਟਾਈਲ ਦੇ ਵਿੱਚ ਅੱਛਾ ਖਾਣ ਪੀਣ ਰੱਖੋ, ਫਰੂਟਸ ਵਗੈਰਾ ਜ਼ਿਆਦਾ ਲਓ, ਗ੍ਰੀਨ ਵੈਜੀਟੇਬਲਸ ਜ਼ਿਆਦੀਆਂ ਲਓ ਤੇ ਨਸ਼ੇ ਤਿਆਗੋ। ਜਿੰਨਾ ਨਸ਼ੇ ਤੋਂ ਦੂਰ ਰਹੋਗੇ, ਉਨਾ ਜ਼ਿਆਦਾ ਫਿਟ ਐਂਡ ਫਾਈਨ ਰਹੋਗੇ। ਹੁਣ ਗੱਲ ਕਰੀਏ ਕੀ ਖਾ ਪੀ ਸਕਦੇ ਹੋ। ਖਾਣ ਪੀਣ ਦੇ ਵਿੱਚ ਤੁਸੀਂ ਇਹ ਦੇਖੋ ਕਿ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਦਹੀਂ ਤਾਂ ਜ਼ਰੂਰ ਖਾਓ। ਦਹੀਂ ਦੇ ਵਿੱਚ ਕਾਲੀ ਮਿਰਚ, ਕਾਲਾ ਨਮਕ, ਜੀਰਾ, ਜੀਰਾ ਭੁੰਨ ਕੇ ਰੱਖ ਲਓ, ਮਿਕਸ ਕਰਕੇ ਉਹ ਲਓ। ਡੇਲੀ ਤੁਸੀਂ ਅਨਾਰ ਜ਼ਰੂਰ ਖਾਓ, ਨੈਚੁਰਲ ਟੈਸਟੋਸਟੇਰੋਨ ਬੂਸਟਰ ਆ। ਜੇ ਤੁਸੀਂ ਨਾਨ ਵੈਜ ਲਵਰ ਹੈਗੇ ਆ ਤੇ ਤੁਸੀਂ ਪ੍ਰੋਟੀਨ ਡਾਈਟ ਵਧੀਆ ਲੈ ਸਕਦੇ ਹੋ, ਚਿਕਨ ਲੈ ਸਕਦੇ ਹੋ, ਫਿਸ਼ ਲੈ ਸਕਦੇ ਹੋ, ਓਮੇਗਾ ਦੀਆਂ ਜਿੰਨੀਆਂ ਆਈਟਮਸ ਹੈਗੀਆਂ ਉਹ ਲੈ ਸਕਦੇ ਹੋ। ਡਰਾਈ ਫਰੂਟਸ ਦੇ ਵਿੱਚ ਤੁਸੀਂ ਅਖਰੋਟ ਲੈ ਸਕਦੇ ਹੋ, ਅੰਜੀਰ ਲੈ ਸਕਦੇ ਹੋ, ਬਦਾਮ ਲੈ ਸਕਦੇ ਹੋ, ਇਹ ਵੀ ਖਾਲੀ ਪੇਟ ਲੈ ਸਕਦੇ ਹੋ। ਜਿੰਨੀ ਤੁਸੀਂ ਅੱਛੀ ਡਾਈਟ ਰੱਖੋਗੇ, ਮੈਦੇ ਤੋਂ ਦੂਰ ਰਹੋਗੇ, ਖਾਣ ਪੀਣ ਸੋਹਣਾ ਰੱਖੋਗੇ, ਘਰ ਦਾ ਬਣਿਆ ਖਾਓਗੇ, ਨਸ਼ੇ ਤੋਂ ਦੂਰ ਰਹੋਗੇ, ਜਿੰਨਾ ਫਰੂਟਸ ਵਧੀਆ ਤੋਂ ਲਓਗੇ, ਐਕਸਰਸਾਈਜ਼ ਪ੍ਰੋਪਰ ਕਰੋਗੇ, ਤੁਹਾਨੂੰ ਕਦੀ ਸੈਕਸੁਅਲ ਪ੍ਰੋਬਲਮ ਆਊਗੀ ਨਹੀਂ।
ਸੋ ਬਿਲਕੁਲ ਇਸ ਦੇ ਨਾਲ ਨਾਲ ਇੱਕ ਜਿਸ ਤਰ੍ਹਾਂ ਜਦੋਂ ਯੂਥ ਹੈ ਜਿਹੜਾ ਜਦੋਂ ਜਿਮ ਦੇ ਵਿੱਚ ਜਾਂਦਾ ਹੈ, ਜਿਮ ਦੇ ਕੁਝ ਸਪਲੀਮੈਂਟਸ ਹੁੰਦੇ ਨੇ, ਵੱਖ-ਵੱਖ ਤਰ੍ਹਾਂ ਦੇ ਹੁੰਦੇ ਨੇ। ਕੁਝ ਸਪਲੀਮੈਂਟਸ ਤਾਂ ਆਥੋਰਾਈਜ਼ਡ ਹੁੰਦੇ ਨੇ, ਪਰ ਕੁਝ ਉਸਦੇ ਡੁਪਲੀਕੇਟਸ ਹੁੰਦੇ ਨੇ। ਸੋ ਉਹਨਾਂ ਦੇ ਨਾਲ ਇੱਕ ਮਿੱਥ ਬਣ ਜਾਂਦਾ ਹੈ ਕਿ ਇਹ ਮਿੱਥ ਹੈ ਜਾਂ ਸੱਚਾਈ, ਇਸ ਨੂੰ ਤੁਸੀਂ ਕਲੀਅਰ ਕਰੋ ਕਿ ਉਸ ਦੇ ਨਾਲ ਸੈਕਸੁਅਲ ਲਾਈਫ ਦੇ ਉੱਤੇ ਅਸਰ ਪੈਂਦਾ ਹੈ ਜਾਂ ਫਿਰ ਉਸ ਦੇ ਨਾਲ ਸੈਕਸੁਅਲ ਲਾਈਫ ਬੈਟਰ ਹੁੰਦੀ ਹੈ?
ਸਰ, ਬਹੁਤ ਜ਼ਿਆਦਾ ਸੈਕਸੁਅਲ ਲਾਈਫ ਬੰਦਿਆਂ ਦੀ ਖਰਾਬ ਹੋ ਰਹੀ ਹੈ। ਜਿਹੜੇ ਮੁੰਡੇ ਜਿਮ ਦੇ ਵਿੱਚ ਪ੍ਰੋਟੀਨ ਪਾਊਡਰ ਲੈ ਰਹੇ ਆ ਜਾਂ ਸਟੀਰੋਇਡਸ ਲੈ ਰਹੇ ਨੇ, ਉਹ ਦੇਖੋ ਤੁਸੀਂ ਹੁਣ ਲੈ ਰਹੇ ਆ, ਹੁਣ ਉਹਨਾਂ ਦੀ ਬਾਡੀ ਸਹੀ ਆ, ਜਦੋਂ ਛੱਡ ਦੋਗੇ ਫੇਰ ਉਹਨਾਂ ਨੇ ਉਹਦੇ ਨਾਲੋਂ ਵੱਧ ਕਮਜ਼ੋਰ ਹੋ ਜਾਣਾ। ਇਸ ਤੋਂ ਇਲਾਵਾ ਉਹਨਾਂ ਦੇ ਸ਼ੁਕਰਾਣੂਆਂ ਦੀ ਪ੍ਰੋਬਲਮ ਆ ਰਹੀ ਹੈ, ਘੱਟ ਸ਼ੁਕਰਾਣੂ ਹੋ ਰਹੇ ਆ, ਜਿਹਦੇ ਕਰਕੇ ਅੱਗੇ ਜਾ ਕੇ ਬੱਚਾ ਪੈਦਾ ਕਰਨ ਦੀ ਸ਼ਮਤਾ ਘਟ ਰਹੀ ਹੈ। ਬਹੁਤ ਆਪਾਂ ਐਕਸੈਸ ਵੇ ਦੇ ਵਿੱਚ ਕੋਈ ਵੀ ਚੀਜ਼ ਲੈ ਰਹੇ ਹੋ, ਬੋਡੀ ਨੁਕਸਾਨ ਕਰਦੀ ਪਈ ਹੈ। ਇਸ ਲਈ ਤੁਸੀਂ ਘਰ ਦਾ ਖਾਣਾ ਖਾਓ, ਨਾਰਮਲ ਦੇਸੀ ਡਾਈਟ ਲਓ, ਜਿੰਨੀ ਲੈ ਸਕਦੇ ਹੋ ਉਹ ਲਓ। ਪ੍ਰੋਟੀਨ ਇੱਕ ਅੱਛੇ ਜੇ ਕੋਈ ਤੁਹਾਡਾ ਜਦੋਂ ਕਿ ਉਸਤਾਦ ਗੁਰੂ ਆ ਤੁਹਾਡਾ, ਉਹਨੂੰ ਪੁੱਛ ਕੇ ਤੁਸੀਂ ਦੇਸੀ ਡਾਈਟ ਜਿੰਨੀ ਲੈ ਸਕਦੇ ਹੋ ਉਹ ਲਓ। ਤੁਸੀਂ ਪ੍ਰੋਟੀਨਸ ਤੁਹਾਡੀ ਬੋਡੀ ਨੂੰ ਜਿੰਨੇ ਚਾਹੀਦੇ ਆ, ਉਹ ਪ੍ਰੋਟੀਨਸ ਤੁਸੀਂ ਇਹ ਦੇਖੋ ਸਾਨੂੰ ਨੈਚੁਰਲ ਡਾਈਟ ਦੇ ਵਿੱਚ ਕਿੱਥੋਂ ਮਿਲਦੇ ਪਏ ਆ। ਐਗ ਤੋਂ ਕਿੰਨੇ ਮਿਲਦੇ ਪਏ ਆ, ਦਾਲ ਤੋਂ ਕਿੰਨੇ ਮਿਲਦੇ ਪਏ ਆ, ਬਾਕੀ ਚੀਜ਼ਾਂ ਤੋਂ ਬਹੁਤ ਜ਼ਿਆਦਾ ਮਿਲਦੇ ਪਏ ਆ। ਜਿਹੜੀ ਜਿਹੜੀ ਚੀਜ਼ ਤੋਂ ਤੁਹਾਨੂੰ ਨਾਰਮਲ ਇੰਸਟਾਗ੍ਰਾਮ ਦੇ ਉੱਤੇ ਹਜ਼ਾਰਾਂ ਹੀ ਇਦਾਂ ਦੀਆਂ ਵੀਡੀਓਜ਼ ਪਈਆਂ ਹੋਈਆਂ ਜਿਹੜੇ ਕਹਿੰਦੇ ਪਏ ਆ ਕਿ ਤੁਸੀਂ ਜਿਹੜੇ ਪ੍ਰੋਡਕਟਸ ਆ, ਵੇ ਪ੍ਰੋਟੀਨਸ ਹੋ ਗਏ ਜਾਂ ਬਾਕੀ ਚੀਜ਼ਾਂ ਹੋ ਗਈਆਂ, ਸਟੀਰੋਇਡਸ ਹੋ ਗਏ ਜਿਮ ਦੇ, ਉਹ ਬੰਦ ਕਰਕੇ ਇੱਕ ਨੈਚੁਰਲ ਡਾਈਟ ਲਓ। ਉਹ ਤੁਸੀਂ ਦੇਖੋ ਕਿ ਹਜ਼ਾਰਾਂ ਇੰਸਟਾਗ੍ਰਾਮ ਤੇ ਵੀਡੀਓ ਪਈਆਂ ਜਿਹੜੀਆਂ ਨੈਚੁਰਲ ਆ, ਉਹ ਲਓ। ਹੁਣ ਤੁਸੀਂ ਦੇਖੋ ਕਿ ਬਹੁਤ ਜ਼ਿਆਦਾ, ਮੈਂ ਇੱਕ ਸਿੰਪਲ ਜਿਹੀ ਗੱਲ ਦੱਸ ਦਿੰਦਾ, ਸਵੇਰੇ ਉੱਠ ਕੇ ਲੀਵਰ ਡਿਟੌਕਸੀਫਿਕੇਸ਼ਨ ਕਰਨ ਵਾਸਤੇ ਸਵੇਰੇ ਤੁਸੀਂ ਕੀ ਕਰ ਸਕਦੇ ਆ? ਇੱਕ ਐਪਲ ਲਓ, ਇੱਕ ਖੀਰਾ ਲਓ, ਥੋੜਾ ਚੁਕੰਦਰ ਲਓ, ਦੋ ਕੈਰਟ ਲਓ, ਇਹਦਾ ਜੂਸ ਬਣਾ ਕੇ ਪੀਓ। ਇੱਕ ਤਾਂ ਉਹ ਤੁਹਾਡਾ ਲੀਵਰ ਸਾਫ਼ ਕਰੇਗਾ, ਜਿਹੜੇ ਤੁਸੀਂ ਪ੍ਰੋਡਕਟ ਪਹਿਲਾਂ ਲਿੱਤੇ ਹੋਏ ਆ ਉਹਨੂੰ ਵੀ ਠੀਕ ਕਰੇਗਾ, ਉਹਦੀ ਡਿਟੌਕਸੀਫਿਕੇਸ਼ਨ ਕਰੇਗਾ, ਖਾਣ ਪੀਣ ਤੁਹਾਡਾ ਬਿਲਕੁਲ ਪ੍ਰੋਪਰ ਠੀਕ ਹੋ ਜਾਏਗਾ, ਪੇਟ ਦੀ ਪ੍ਰੋਬਲਮ ਤੁਹਾਡੀ ਸਹੀ ਹੋ ਜਾਏਗੀ। ਜਿਹੜੇ ਤੁਸੀਂ ਪ੍ਰੋਡਕਟ ਲਏ ਉਹਨੂੰ ਅੱਜ ਹੀ ਡਸਟਬਿਨ 'ਚ ਸੁੱਟ ਦਿਓ। ਦੇਸੀ ਡਾਈਟ ਜਿੰਨੀ ਤੁਸੀਂ ਨੈਚੁਰਲ ਵੇ ਨਾਲ ਤੁਸੀਂ ਖਾਣਾ ਖਾਣਾ ਪੀ ਸਕਦੇ ਹੋ, ਜਿੰਨੀ ਤੁਸੀਂ ਨੈਚੁਰਲ ਡਾਈਟ ਅੱਛੀ ਤਰੀਕੇ ਨਾਲ ਘਰ ਬਣਾ ਕੇ ਖਾ ਸਕਦੇ ਹੋ, ਦਾਲ ਲਓ, ਬਲੈਕ ਚਨੇ ਲੈ ਲਓ, ਦਾਲਾਂ ਲੈ ਲਓ, ਡਰਾਈ ਫਰੂਟਸ ਲੈ ਲਓ। ਜਿੰਨੇ ਦਾ ਤੁਸੀਂ ਡੱਬਾ ਇੱਕ ਕੰਪਨੀ ਤੋਂ ਵੇ ਪ੍ਰੋਟੀਨ ਦਾ ਚੱਕਦੇ ਪਏ, ਉਨੇ ਹੀ ਤੁਹਾਡੇ ਘਰ ਦਾ ਸਾਰਿਆਂ ਨੇ ਟੱਬਰ ਨੇ ਰੱਜ ਜਾਣਾ ਰੋਟੀ ਖਾ ਕੇ।
ਪੂਰਾ ਰਾਸ਼ਨ ਆ ਜਾਂਦਾ।
ਪੂਰਾ ਰਾਸ਼ਨ ਆ ਜਾਣਾ। ਜੇ ਤੁਸੀਂ 10-15 ਹਜ਼ਾਰ ਰੁਪਏ ਦੇ ਇਕੱਲੇ ਡਾਈਟ ਆਪਣੇ ਤੇ ਲੈ ਰਹੇ ਹੋ, ਨਾਲ ਬਿਮਾਰੀ ਨੂੰ ਵੀ ਨਾਲ ਲੈ ਕੇ ਆ ਰਹੇ ਹੋ, ਤੇ ਉਹਦਾ ਕੀ ਫਾਇਦਾ? ਤੁਸੀਂ ਨੈਚੁਰਲ ਡਾਈਟ ਲਓ, ਆਪਣੀ ਅੱਛੀ ਖੁਰਾਕ ਖਾਓ ਤੇ ਤੁਸੀਂ ਠੀਕ ਹੋ ਜਾਣਾ।
ਸੋ ਬਿਲਕੁਲ, ਇੱਕ ਹੁਣ ਹੋਰ ਸਵਾਲ ਇਹਦੇ ਨਾਲ ਜੁੜਦਾ ਵੈ ਕਿ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਸੋਸ਼ਲ ਮੀਡੀਆਜ਼ ਹੈ, ਸਾਰਿਆਂ ਦੇ ਉੱਪਰ ਇੱਕ ਚੀਜ਼ ਜ਼ਰੂਰ ਚੱਲਦੀ ਪਈ ਹੈ ਸ਼ਿਲਾਜੀਤ, ਕਿ ਵੱਖ-ਵੱਖ ਕੰਪਨੀਆਂ ਆਪਣੇ ਬ੍ਰਾਂਡਸ ਲਾਂਚ ਕਰ ਰਹੇ ਨੇ ਜਾਂ ਫਿਰ ਬੜਾਵਾ ਦਿੱਤਾ ਜਾ ਰਿਹਾ, ਪਰ ਲੋਕ ਜਿਮ ਤੋਂ ਪਹਿਲਾਂ ਉਸ ਦੀ ਇਸਤੇਮਾਲ ਕਰਦੇ ਨੇ, ਉਹ ਚੀਜ਼ ਦਾ ਕੀ ਫਾਇਦਾ ਹੈ?
ਸਰ, ਸ਼ਿਲਾਜੀਤ ਜਿਹੜਾ ਆਯੁਰਵੇਦਾ ਦੇ ਵਿੱਚ ਇੱਕ ਬੂਸਟਰ ਦੇ ਤੌਰ ਤੇ ਕੰਮ ਕਰਦਾ ਹੈ। ਬਹੁਤ ਅੱਛਾ ਸ਼ਿਲਾਜੀਤ ਦਾ ਰਿਜ਼ਲਟ ਆ। ਬਟ ਸ਼ਿਲਾਜੀਤ ਦੇ ਦੇਖੋ ਕਿ ਸ਼ਿਲਾਜੀਤ ਜਿਹੜੀ ਆ ਉਹ ਪੇਨ ਕਿਲਰ ਦਾ ਕੰਮ ਕਰਦੀ ਸੀ। ਅਸੀਂ ਜਿਹੜੇ ਪੇਸ਼ੈਂਟਸ ਨੂੰ ਸ਼ਿਲਾਜੀਤ ਸੈਕਸੁਅਲ ਪਾਵਰਸ ਦੇ ਵਿੱਚ ਵੀ ਦਿੰਨੇ ਆ, ਪੇਨ ਕਿਲਰ ਜਦੋਂ ਪੇਸ਼ੈਂਟ ਦੇ ਗੋਡੇ ਦੁਖਦੇ ਉਹਦੇ 'ਚ ਵੀ ਦਿੰਨੇ ਆ, ਠੀਕ ਆ। ਇਸ ਤੋਂ ਇਲਾਵਾ ਯੂਰਿਨ ਦੀਆਂ ਪ੍ਰੋਬਲਮਸ ਆਉਂਦੀਆਂ ਉਹਦੇ 'ਚ ਵੀ ਦਿੰਨੇ ਆ। ਬਟ ਅਸੀਂ ਹਰ ਇੱਕ ਨੂੰ ਪ੍ਰੈਫਰ ਨਹੀਂ ਕਰਦੇ ਕਿ ਸ਼ਿਲਾਜੀਤ ਲੈਣੀ ਚਾਹੀਦੀ ਆ। ਹੁਣ ਜਿਨ੍ਹਾਂ ਦਾ ਬੀਪੀ ਵੱਧਦਾ ਪਿਆ ਉਹ ਵੀ ਸ਼ਿਲਾਜੀਤ ਲਈ ਜਾਂਦੇ ਆ ਐਡਵਰਟਾਈਜ਼ਮੈਂਟ ਦੇਖ ਦੇਖ ਕੇ, ਠੀਕ ਹੈ। ਇਸ ਲਈ ਤੁਸੀਂ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਪ੍ਰੋਡਕਟ ਇਦਾਂ ਦਾ ਨਾ ਲਓ ਜਿਹੜਾ ਕਿ ਮਾਰਕੀਟ ਦੇ ਵਿੱਚ ਐਡਵਰਟਾਈਜ਼ਮੈਂਟ ਆਂਦਾ ਪਿਆ। ਤੁਸੀਂ ਇੱਕ ਡਾਕਟਰ ਦੀ ਸਲਾਹ ਦੇ ਨਾਲ ਕੋਈ ਵੀ ਮੈਡੀਸਨ ਲੈਣੀ, ਡਾਕਟਰ ਦੀ ਸਲਾਹ ਦੇ ਨਾਲ ਲਓ। ਜਿੰਨਾ ਲਓਗੇ ਉਨਾ ਜ਼ਿਆਦਾ ਆਪਣੇ ਆਪ ਨੂੰ ਹੈਲਦੀ ਮਹਿਸੂਸ ਕਰੋਗੇ।
ਜੀ, ਸੋ ਬਿਲਕੁਲ ਬੇਹੱਦ ਅੱਛਾ ਲੱਗਿਆ ਵੈ ਜੋ ਜਾਣਕਾਰੀ ਹਾਸਲ ਕੀਤੀ ਵੈ, ਜੋ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਜ਼ਰੂਰੀ ਵੀ ਬਣ ਜਾਂਦੀ ਵੈ, ਕਿਉਂਕਿ ਅੱਜ ਦੇ ਸਮੇਂ 'ਚ ਵਧੇਰੇ ਲੋਕਾਂ ਦਾ ਲਾਈਫ ਸਟਾਈਲ ਹੈ ਜੋ ਖਰਾਬ ਚੱਲ ਰਿਹਾ ਵਾ। ਫਾਸਟ ਫੂਡ ਜਾਂ ਬਾਹਰਲਾ ਖਾਣਾ, ਜੰਕ ਫੂਡ, ਉਸ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ, ਯਾਨੀ ਕਿ ਘਰ ਦਾ ਖਾਣਾ ਸਕਿਪ ਕਰਕੇ ਅਜਿਹੀ ਲਾਈਫ ਸਟਾਈਲ, ਯਾਨੀ ਕਿ ਬੈਡ ਲਾਈਫ ਸਟਾਈਲ ਨੂੰ ਜਦੋਂ ਬੜਾਵਾ ਦਿੰਦੇ ਨੇ ਤੇ ਸਰੀਰ ਦੇ ਵਿੱਚ ਵੱਖ-ਵੱਖ ਬਿਮਾਰੀਆਂ ਹਿੱਸਾ ਲੈਂਦੀਆਂ ਨੇ, ਯਾਨੀ ਕਿ ਸਰੀਰ 'ਚ ਦਾਖਲ ਹੁੰਦੀਆਂ ਨੇ ਔਰ ਕੁਝ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਦਿਮਾਗ ਨੂੰ, ਦਿਲ ਨੂੰ, ਪੇਟ ਨੂੰ ਔਰ ਸੈਕਸੁਅਲ ਲਾਈਫ ਨੂੰ ਵੀ ਪ੍ਰਭਾਵਿਤ ਕਰਦੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਸਾਨੂੰ ਸਮਾਂ ਦੇਣ ਦੇ ਲਈ।
Thank you sir.
ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।